ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਜੀ, ਮੈਂ ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ। ਅੱਜ ਸਿਵਲ ਡਿਫੈਂਸ ਦਾ ਵੀ ਮੈਂ ਪਾਰਟ ਹੈਗਾ ਤੇ ਅੱਜ ਸਿਵਲ ਡਿਫੈਂਸ ਵੱਲੋਂ ਇੰਟਰਨੈਸ਼ਨਲ ਪਲਾਸਟਿਕ ਫ੍ਰੀ ਡੇ ਜਿਹੜਾ ਹੈ, ਇਹ ਮਨਾਇਆ ਜਾ ਰਿਹਾ ਹੈ। ਬਹੁਤ ਵੱਡਾ ਸੈਮੀਨਾਰ ਜਿਹੜਾ ਹੈਗਾ, ਨਗਰ ਨਿਗਮ ਦੇ ਸਹਿਯੋਗ ਦੇ ਨਾਲ, ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਐਸਆਈਡੀ ਗਰਲ ਕਾਲਜ ਦੇ ਐਡੀਟੋਰੀਅਮ ਹਾਲ ਦੇ ਵਿੱਚ ਇਹ ਕਰਵਾਇਆ ਜਾ ਰਿਹਾ ਹੈਗਾ। ਇਹ ਬਹੁਤ ਚੰਗਾ ਉਪਰਾਲਾ ਹੈਗਾ। ਇਸ ਦਾ ਮੁੱਖ ਉਦੇਸ਼ ਹੈ ਕਿ ਜਿਹੜਾ ਪਲਾਸਟਿਕ ਹੈਗਾ, ਪਲਾਸਟਿਕ ਆਪਣੇ ਐਨਵਾਇਰਮੈਂਟ ਵਾਸਤੇ ਬੜਾ ਖਤਰਨਾਕ ਹੈਗਾ, ਤਾਂ ਉਸ ਨੂੰ ਰੀਯੂਜ਼ ਕਰਨਾ ਤੇ ਉਸ ਨੂੰ ਰੀਸਾਈਕਲ ਕਰਨਾ, ਇਸ ਦੇ ਸੰਬੰਧ ਦੇ ਵਿੱਚ ਜਾਗਰੂਕਤਾ ਜਿਹੜੀ ਹੈ ਕੀਤੀ ਜਾ ਰਹੀ ਹੈ। ਵੱਡੇ ਵੱਡੇ ਅ, ਅਧਿਕਾਰੀ ਇੱਥੇ ਪਹੁੰਚੇ ਹੋਏ ਹੈ, ਜੱਜ ਸਾਹਿਬ ਵੀ ਇੱਥੇ ਆਏ ਹੈਗੇ ਆ, ਸਾਰੇ ਡਿਪਾਰਟਮੈਂਟ ਦੇ ਤੇ ਸਾਰੇ ਇਹ ਕੁਝ ਸਟੂਡੈਂਟਸ ਵੀ ਆਏ ਹੈਗੇ ਆ। ਤਾਂ ਇਸ ਮੁਹਿੰਮ ਨੂੰ ਲਗਾਤਾਰ ਜਾਰੀ ਰੱਖਿਆ ਜਾਊਗਾ। ਇਹ ਬਿਆਲੀ ਦਿਨ ਦਾ ਜਿਹੜਾ ਹੈਗਾ, ਇਹ ਲਗਾਤਾਰ ਇਹ ਚੱਲਣਾ ਹੈਗਾ। ਇਹ ਐਂ ਨਹੀਂ ਵੀ ਇਹ ਅੱਜ ਖਤਮ ਹੋ ਗਿਆ। ਇਸ ਤੋਂ ਬਾਅਦ ਜਿਹੜੀ ਅਵੇਅਰਨੈਸ ਇਹ ਫੈਲਾਈ ਜਾਊਗੀ ਅੱਗੇ ਦੀ ਅੱਗੇ ਸਿਵਲ ਡਿਫੈਂਸ ਵੱਲੋਂ ਤੇ ਸਾਰੇ ਪ੍ਰਸ਼ਾਸਨ ਵੱਲੋਂ ਵੀ। ਜਿਹੜਾ ਇਹ ਪਲਾਸਟਿਕ ਹੈਗਾ, ਇਸ ਨੂੰ ਅਸੀਂ ਆਪਦੀ ਲਾਈਫ ਦੇ ਵਿੱਚ ਅਸੀਂ ਖਤਮ ਨਹੀਂ ਕਰ ਸਕਦੇ, ਪਰ ਇਸ ਨੂੰ ਅਸੀਂ ਘਟਾ ਸਕਦੇ ਹੈਗੇ ਆ। ਇਹਦਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਵੀ ਆਪਾਂ ਜਿਹੜਾ ਜਗ੍ਹਾ ਜਗ੍ਹਾ ਦੇ ਉੱਤੇ ਜਿਵੇਂ ਪੋਲੀਥੀਨ ਹੋ ਗਿਆ, ਉਸ ਨੂੰ ਯੂਜ਼ ਕਰਨ ਤੋਂ ਬਾਅਦ ਸੁੱਟ ਦਿੰਦੇ ਹੈਗੇ ਆ। ਉਹਦੇ ਨਾਲ ਜਿਵੇਂ ਨਾਲੀਆਂ, ਸੀਵਰੇਜ ਵਗੈਰਾ ਬਲੌਕ ਹੋ ਜਾਂਦੇ, ਬੜੀ ਵੱਡੀ ਸਮੱਸਿਆ ਹੋ ਜਾਂਦੀ ਹੈ। ਪਸ਼ੂ ਪੰਛੀਆਂ ਦੇ ਲਈ ਵੀ ਇਹ ਹਾਨੀਕਾਰਕ ਹੈਗਾ। ਤਾਂ ਇਸ ਨੂੰ ਆਪਾਂ ਰੀਯੂਜ਼ ਕਰਨਾ ਤੇ ਰੀਸਾਈਕਲ ਕਰਨਾ, ਇਹਦਾ ਮੇਨ ਜਿਹੜਾ ਅੱਜ ਜਾਗਰੂਕਤਾ ਅਭਿਆਨ ਦਾ ਜਿਹੜਾ ਸ਼ੁਰੂਆਤ ਕੀਤੀ ਗਈ ਹੈ।
ਸੋਨੂੰ ਜੀ, ਅਸੀਂ ਕੱਲ੍ਹ ਮੰਡੀ 'ਚ ਗਏ ਸੀ, ਲਗਾਤਾਰ ਧੜੱਲੇ ਨਾਲ ਜਿਹੜੀ ਵੱਡੀ ਪੱਧਰ ਤੇ ਜਿਹੜੇ ਲਿਫਾਫੇ ਲੋਕ ਵੀ ਯੂਜ਼ ਕਰਦੇ, ਦੁਕਾਨਦਾਰ ਵੱਲੋਂ ਵੀ ਇਹ ਕਿਹਾ ਜਾ ਰਿਹਾ ਵੀ ਲੋਕ ਜਿਹੜੇ ਥੈਲੇ ਲੈ ਕੇ ਨਹੀਂ ਆਉਂਦੇ।
ਜੀ ਬਿਲਕੁਲ, ਦੇਖੋ, ਜਿਹੜੀ ਚੀਜ਼ ਆਪਾਂ ਨੂੰ ਬਾਜ਼ਾਰ ਦੇ ਵਿੱਚ ਈਜ਼ੀਲੀ ਮਿਲਦੀ ਹੋਊਗੀ ਤਾਂ ਘਰੋਂ ਕੋਈ ਵੀ ਕਸ਼ਟ ਨਹੀਂ ਕਰਦਾ ਬੰਦਾ। ਲੇਕਿਨ ਜੇ ਅਸੀਂ ਗੱਲ ਕਰੀਏ ਕੁੱਲੂ, ਮਨਾਲੀ, ਹਿਮਾਚਲ, ਉੱਤਰਾਖੰਡ ਵਾਲੀ ਸਾਈਡ ਜੇ ਆਪਾਂ ਚਲੇ ਜਾਈਏ, ਤਾਂ ਉੱਧਰ ਇਹ ਪੂਰੀ ਤਰ੍ਹਾਂ ਨਾਲ ਇੱਕ ਤਰੀਕੇ ਨਾਲ ਬੈਨ ਹੈ। ਉੱਥੋਂ ਲੋਕ ਆਪਦੇ ਘਰ ਦੇ ਵਿੱਚੋਂ ਨਾ ਝੋਲੇ ਲੈ ਕੇ ਨਿਕਲਦੇ ਹੈਗੇ, ਜੂਟ ਦੇ ਬਣੇ ਹੋਏ, ਕੱਪੜੇ ਦੇ ਬਣੇ ਹੋਏ ਝੋਲੇ ਲੈ ਕੇ ਨਿਕਲਦੇ ਹੈ। ਜਦੋਂ ਤੱਕ ਮਾਰਕੀਟ ਦੇ ਵਿੱਚ ਕੋਈ ਚੀਜ਼ ਈਜ਼ੀਲੀ ਅਵੇਲੇਬਲ ਹੋਊਗੀ, ਚਾਹੇ ਮੈਂ ਆ, ਮੈਂ ਵੀ ਘਰੋਂ ਚੱਕਣ ਲੱਗੇ ਸੋਚੂੰਗਾ ਵੀ ਮੈਂ ਚੱਕ ਕੇ ਕੀ ਕਰਨਾ ਹੈ, ਮਿਲ ਤਾਂ ਜਾਣਾ ਹੀ ਹੈਗਾ ਬਾਜ਼ਾਰ ਦੇ ਵਿੱਚ। ਤਾਂ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਇੱਥੇ ਰੋਲ ਇਹ ਦਿਖਾਉਣਾ ਚਾਹੀਦਾ ਵੀ ਜਿਹੜੇ ਦੁਕਾਨਦਾਰ ਜਾਂ ਕੋਈ ਫੜੀ ਰੇਹੜੀ ਵਾਲੇ ਵੇਚਦੇ ਹੈਗੇ ਆ, ਉਹਨਾਂ ਤੇ ਸਖਤਾਈ ਕਰਨ ਦੀ ਥਾਂ ਤੇ ਜਿਹੜੀ ਮੈਨੂਫੈਕਚਰਰ ਕੰਪਨੀ ਹੈ, ਉਹ ਸੱਤ ਅੱਠ ਹੁੰਦੀ ਹੈ। ਤੁਸੀਂ ਸੱਤ ਅੱਠ ਹਜ਼ਾਰ ਤੇ ਐਕਸ਼ਨ ਲੈਣ ਦੀ ਥਾਂ ਤੇ ਉਹ ਸੱਤ ਅੱਠ ਕੰਪਨੀਆਂ ਦੇ ਉੱਤੇ ਐਕਸ਼ਨ ਲੈ ਕੇ ਉਸ ਨੂੰ ਬੰਦ ਕਰਾਓ, ਆਪਣੇ ਆਪ ਹੀ ਜੂਟ ਦਾ ਆਪਣੇ ਆਪ ਸ਼ੁਰੂ ਹੋ ਜਾਊਗਾ ਜੀ। ਪਿੱਛੇ ਜੀ ਹੁਣ ਦੋ ਤਿੰਨ ਸਾਲ ਪਹਿਲਾਂ ਬੜੀ ਸਖਤਾਈ ਹੋਈ ਸੀਗੀ ਉਦੋਂ, ਅਹ ਸ਼ਾਇਦ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਗੱਲ ਹੈ, ਐਡੀ ਜ਼ਿਆਦਾ ਸਖਤਾਈ ਹੋਈ ਸੀ ਵੀ ਸਿੰਗਲ ਯੂਜ਼ ਪਲਾਸਟਿਕ ਨੂੰ ਲੈ ਕੇ ਉਹਨਾਂ ਨੇ ਸਖਤਾਈ ਕੀਤੀ ਸੀ ਪ੍ਰਸ਼ਾਸਨ ਨੇ। ਉਦੋਂ ਲੋਕ ਘਰਾਂ ਦੇ ਵਿੱਚੋਂ ਝੋਲੇ ਕੱਢਣ ਲੱਗ ਗਏ ਸੀ ਆਪਦੇ, ਬਾਜ਼ਾਰ 'ਚ ਮਿਲਣਾ ਬੰਦ ਹੋ ਗਿਆ ਸੀ। ਲੇਕਿਨ ਫਿਰ ਹੁਣ ਸਰਕਾਰ ਦੀ ਹੀ ਢਿੱਲ ਹੈਗੀ ਹੈ, ਤਾਂ ਲੋਕ ਥੋੜ੍ਹੇ ਜਿਹੇ ਅਵੇਸਲੇ ਹੁੰਦੇ ਹੈਗੇ ਹੈ। ਜੇ ਥੋੜ੍ਹਾ ਜਿਹਾ ਸ- ਸਰਕਾਰ ਵੀ ਸਾਥ ਦੇਵੇ ਨਾ ਇਸ ਗੱਲ ਦੇ ਵਿੱਚ। ਦੇਖੋ, ਛੋਟੇ ਲੋਕਾਂ ਨੂੰ ਤੰਗ ਨਾ ਕਰੋ ਤੁਸੀਂ। ਜੇ ਕੋਈ ਚੀਜ਼ ਅਵੇਲੇਬਲ ਹੋਊਗੀ, ਉਹਨਾਂ ਨੇ ਖਰੀਦਣੀ ਹੈਗੀ ਹੈ। ਬਾਜ਼ਾਰ ਦੇ ਵਿੱਚ ਉਹਨਾਂ ਨੂੰ ਈਜ਼ੀਲੀ ਮਿਲ ਰਹੀ ਹੈ, ਫ੍ਰੀ ਮਿਲ ਰਹੀ ਹੈ, ਉਹ ਅਗਲਾ ਲੈ ਲੈਂਦਾ ਹੈਗਾ, ਘਰੋਂ ਨਹੀਂ ਲੈ ਕੇ ਜਾਂਦਾ। ਤਾਂ ਜਿਹੜੀ ਫੈਕਟਰੀਆਂ ਹੈਗੀਆਂ, ਜੇ ਉਹਨੂੰ ਫੈਕਟਰੀਆਂ ਨੂੰ ਹੀ ਬੈਨ ਕਰ ਦਿੱਤਾ ਜਾਵੇ।
ਇਹ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਸੰਦੀਪ ਕਟਾਰੀਆ ਜੀ, ਚੀਫ ਸੈਨੇਟਰੀ ਇੰਸਪੈਕਟਰ, ਨਗਰ ਨਿਗਮ ਬਠਿੰਡਾ।
ਅੱਜ ਦਾ ਕੀ ਪ੍ਰੋਗਰਾਮ?
ਅੱਜ ਸਰ, ਅ, ਜਿਵੇਂ ਕਿ ਤੁਸੀਂ ਜਾਣਦੇ ਹੋ, ਇੰਟਰਨੈਸ਼ਨਲ ਡੇ ਮਨਾਇਆ ਜਾ ਰਿਹਾ ਪਲਾਸਟਿਕ ਫ੍ਰੀ ਡੇ, ਤਿੰਨ ਜੁਲਾਈ ਨੂੰ ਮਨਾਇਆ ਜਾਂਦਾ, ਹਰ ਸਾਲ ਹੀ ਮਨਾਇਆ ਜਾਂਦਾ।
ਤੇ ਅੱਜ ਇੱਕ ਮੌਕਾ ਸੀ ਕਿ ਅਸੀਂ ਜਾਗਰੂਕ ਕਰੀਏ ਸਭ ਨੂੰ ਔਰ ਇਸ ਮੁਹਿੰਮ ਦੇ ਨਾਲ ਜੋੜੀਏ। ਤਾਂ ਇਹਦੇ ਵਿੱਚ ਸਭ ਤੋਂ ਵੱਡਾ ਉਪਰਾਲਾ ਕੀਤਾ ਹੈ ਸਿਵਲ ਡਿਫੈਂਸ ਵੱਲੋਂ। ਸਿਵਲ ਡਿਫੈਂਸ ਜੋ ਸੰਸਥਾ ਹੈ, ਇਹਨਾਂ ਵੱਲੋਂ ਕਾਰਪੋਰੇਸ਼ਨ ਨੂੰ ਇਹ ਦੱਸਿਆ ਗਿਆ ਕਿ ਅਸੀਂ ਇਸ ਤੇ ਕੰਮ ਕਰਨਾ ਚਾਹੁੰਦੇ ਹਾਂ ਔਰ ਬਤਾਲੀ ਡੇਜ਼ ਇਹ ਪ੍ਰੋਗਰਾਮ ਚੱਲੇਗਾ ਲਗਾਤਾਰ। ਅੱਜ ਇਹਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸਿਵਲ ਡਿਫੈਂਸ ਵੱਲੋਂ ਕੁਝ ਪਲਾਸਟਿਕ ਨੂੰ ਪਰਚੇਜ਼ ਵੀ ਕੀਤਾ ਜਾਏਗਾ, ਜਿਹੜਾ ਕਿ ਅ, ਬਾਕੀ ਦੁਕਾਨਾਂ ਵਗੈਰਾ ਤੇ ਪਰਚੇਜ਼ ਨਹੀਂ ਹੁੰਦਾ, ਉਹਨੂੰ ਸਿਵਲ ਡਿਫੈਂਸ ਖਰੀਦੇਗੀ ਔਰ ਉਹਨੂੰ ਅਸੀਂ ਵੱਧ ਔਰ ਨਾਲ ਇਹਦੇ ਅਸੀਂ ਸ਼ਹਿਰ ਦੇ ਅੰਦਰ ਪਲੌਗਿੰਗ ਡਰਾਈਵਸ ਵਗੈਰਾ ਵੀ ਚਲਾਵਾਂਗੇ। ਪਲਾਸਟਿਕ ਜਿੰਨਾ ਵੀ ਕੋਈ ਔਰ ਅਕਮੂਲੇਟ ਹੋਇਆ ਸ਼ਹਿਰ ਦੇ ਅੰਦਰ, ਉਹਨੂੰ ਨਿਕਾਲਿਆ ਜਾ ਸਕੇ, ਉਹਨੂੰ ਨਿਕਾਲ ਕੇ ਉਹਨੂੰ ਡਿਸਪੋਜ਼ ਕਰਨ ਦੀ ਪ੍ਰੋਸੈਸ ਚਲਾਈ ਜਾਏਗੀ। ਇਹਦੇ ਨਾਲ ਕੁਝ ਰਾਹਤ ਵੀ ਮਿਲੇਗੀ, ਬਾਰਿਸ਼ ਦੇ ਦਿਨਾਂ 'ਚ ਕੋਈ ਬਲੋਕੇਜ ਨਹੀਂ ਹੋਏਗੀ ਜਾਂ ਕੁਝ ਨਹੀਂ ਹੋਏਗਾ। ਇਹ ਲਗਾਤਾਰ ਮੁਹਿੰਮ ਸਾਡੀ ਬਿਆਲੀ ਦਿਨ ਚੱਲੇਗੀ, ਚੌਦਾਂ ਅਗਸਤ ਤੱਕ ਚੱਲੇਗੀ ਮੁਹਿੰਮ।